ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਸੱਸਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ, ਉਹ ਹੈ ਸੁਰਮਚੂ। ਸੁਰਮਚੂ ਹੁੰਦਾ ਜਿਹੜਾ, ਉਹ ਅੱਖਾਂ ਵਿੱਚ ਸੁਰਮਾ ਪਾਉਣ ਸਮੇਂ ਵਰਤੀ ਜਾਂਦੀ ਲੋਹੇ ਜਾਂ ਜਿਸਤ ਜਾਂ ਕਿਸੇ ਹੋਰ ਧਾਤ ਦੀ ਜਿਹੜੀ ਪਤਲੀ ਤੇ ਮੁਲਾਇਮ ਸਲਾਈ ਹੁੰਦੀ ਆ, ਉਹਨੂੰ ਅਸੀਂ ਸੁਰਮਚੂ ਕਹਿੰਦੇ ਆ। ਆਮ ਤੌਰ ਤੇ ਕੱਚ ਦਾ ਵੀ ਕਈ ਵਾਰੀ ਸੁਰਮਚੂ ਵਰਤਿਆ ਜਾਂਦਾ। ਤਾਂ ਅੱਖਾਂ ਦੇ ਵਿੱਚ ਸੁਰਮਾ ਪਾਉਣ ਵਾਸਤੇ ਜਿਹੜੀ ਪਤਲੀ ਤੇ ਮੁਲਾਇਮ ਸਲਾਈ ਵਰਤੀ ਜਾਂਦੀ ਹੈ, ਉਹਨੂੰ ਸੁਰਮਚੂ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸ਼ੂਸ਼ਕ। ਸ਼ੂਸ਼ਕ ਹੁੰਦਾ ਜਿਹੜਾ ਧੀ ਦੇ ਪਹਿਲੇ ਜਣੇਪੇ ਸਮੇਂ ਮਾਪਿਆਂ ਵੱਲੋਂ ਧੀ ਨੂੰ ਕੱਪੜੇ ਲੀੜੇ ਜਾਂ ਕੋਈ ਟੂੰਬ ਆਦਿ ਦੇ ਰੂਪ ਵਿੱਚ ਦਿੱਤੀ ਸੁਗਾਤ ਹੁੰਦੀ ਹੈ ਜਿਹੜੀ, ਉਹਨੂੰ ਸ਼ੂਸ਼ਕ ਕਹਿੰਦੇ ਆ। ਜਦੋਂ ਧੀ ਨੂੰ ਕੋਈ ਪਹਿਲਾ ਬੱਚਾ ਹੁੰਦਾ, ਤਾਂ ਜਿਹੜਾ ਧੀ ਦੇ ਪੇਕਿਆਂ ਵੱਲੋਂ ਉਹਦੇ ਵਾਸਤੇ ਸੁਗਾਤਾਂ ਦੇ ਰੂਪ ਵਿੱਚ ਸਮਾਨ ਜਾਂ ਕੋਈ ਟੂੰਬਾਂ ਵਗੈਰਾ ਲਿਆਂਦੀਆਂ ਜਾਂਦੀਆਂ, ਉਹ ਸਾਰੇ ਸਮਾਨ ਨੂੰ ਸ਼ੂਸ਼ਕ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੂਹਣੀ। ਸੂਹਣੀ ਹੁੰਦੀ ਹੈ ਜਿਹੜੀ, ਉਹ ਥਾਂ ਨੂੰ ਹੂੰਝ ਕੇ ਸਾਫ਼ ਕਰਨ ਲਈ ਪੰਨੀ ਦੀਆਂ ਤੀਲਾਂ ਦੀ ਬਣਾਈ ਬੌਕਰ। ਜਿਹੜਾ ਥਾਂ ਨੂੰ ਹੂੰਝ ਕੇ ਸਾਫ਼ ਕਰਨ ਲਈ ਪੰਨੀ ਦੀਆਂ ਤੀਲਾਂ ਦੀ ਬੌਕਰ ਬਣਾਈ ਜਾਂਦੀ ਹੈ, ਉਹਨੂੰ ਸੂਹਣੀ ਵੀ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੂਤਕ। ਸੂਤਕ ਹੁੰਦਾ ਜਿਹੜਾ, ਉਹ ਕਿਸੇ ਇਸਤਰੀ ਦੇ ਜਣੇਪੇ ਤੋਂ ਪਿੱਛੋਂ ਅਤੇ ਸ਼ੁੱਧੀ ਰਸਮ ਤੋਂ ਪਹਿਲਾਂ ਦੀ ਅਪਵਿੱਤਰ ਮੰਨੀ ਜਾਂਦੀ ਹਾਲਤ, ਜਾਂ ਇਸ ਤੋਂ ਬਿਨਾਂ ਕਿਸੇ ਜੀਅ ਦੀ ਮੌਤ ਉਪਰੰਤ ਅੰਤਮ ਕਿਰਿਆ ਕਰਮ ਤੱਕ ਘਰ ਵਿੱਚ ਮੰਨੀ ਜਾਂਦੀ ਅਪਵਿੱਤਰਤਾ। ਤਾਂ ਸੂਤਕ ਹੁੰਦੀ ਹੈ ਅਪਵਿੱਤਰਤਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੇਗਲ। ਸੇਗਲ ਹੁੰਦੀ ਆ ਨਮੀ, ਸਿੱਲ ਜਾਂ ਵੱਤਰ। ਮਤਲਬ ਜਦੋਂ ਅਸੀਂ ਕਈ ਵਾਰ ਕੋਈ ਮਕਾਨ ਬਣਾਉਣੇ ਆ, ਤਾਂ ਉਹਦੇ ਜਿਹੜਾ ਨੀਆਂ ਦੇ ਵਿੱਚ ਜਿਹੜੀ ਨਮੀ ਆ ਜਾਂਦੀ ਆ, ਤਾਂ ਅਸੀਂ ਕਹਿੰਦੇ ਆ ਕਿ ਨੀਆਂ ਦੇ ਵਿੱਚ ਸੇਗਲ ਆ ਗਈ ਆ। ਜਾਂ ਜਿਹੜੀ ਵੈਟਲੈਂਡ ਹੁੰਦੀ ਆ, ਦਲਦਲੀ ਭੂਮੀ ਹੁੰਦੀ ਆ, ਉੱਥੇ ਹਮੇਸ਼ਾ ਹੀ ਆ ਜਿਹੜੀ ਸੇਗਲ ਬਣੀ ਰਹਿੰਦੀ ਆ, ਭਾਵ ਉੱਥੇ ਜਿਹੜਾ ਤਿਰਵਰਾ ਜਿਹਾ ਹੋਇਆ ਰਹਿੰਦਾ, ਥੋੜ੍ਹਾ ਥੋੜ੍ਹਾ ਪਾਣੀ ਤੇ ਥੋੜ੍ਹੀ ਥੋੜ੍ਹੀ ਸੁੱਕ ਗਿੱਲ ਜਿਹਨੂੰ ਅਸੀਂ ਜਿਹੜਾ ਸੇਗਲ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੇਰ। ਸੇਰ ਹੁੰਦੀ ਹੈ ਜਿਹੜੀ ਇੱਕ ਇਹ ਤੋਲ ਦੀ ਇਕਾਈ ਆ ਚੀਜ਼ਾਂ ਨੂੰ ਤੋਲਣ ਵਾਸਤੇ। 16 ਛਟਾਂਕ ਵਜਨ ਹੁੰਦਾ ਜਿਹੜਾ, ਉਹਨੂੰ ਸੇਰ ਕਿਹਾ ਜਾਂਦਾ। ਜਾਂ ਇਹ ਕਹਿ ਲਓ ਵੀ ਮਣ ਦਾ 40ਵਾਂ ਹਿੱਸਾ। ਮਣ ਦਾ 40ਵਾਂ ਹਿੱਸਾ, 40 ਕਿੱਲੋ ਦਾ ਮਣ ਹੁੰਦਾ ਤੇ 40ਵਾਂ ਹਿੱਸਾ ਮਤਲਬ 1 ਕਿੱਲੋ। 1 ਕਿੱਲੋ ਭਾਰ ਨੂੰ ਆ ਜਿਹੜਾ ਇੱਕ ਸੇਰ ਕਿਹਾ ਜਾਂਦਾ। ਤਾਂ ਸੇਰ ਹੁੰਦਾ ਇੱਕ ਤੋਲ ਦੀ ਇਕਾਈ ਆ, ਸੇਰ ਹੁੰਦਾ 1 ਕਿੱਲੋ ਵਜਨ।
ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੇਲ੍ਹੀ ਟੋਪੀ। ਸੇਲ੍ਹੀ ਟੋਪੀ ਹੁੰਦੀ ਆ ਪੀੜ੍ਹੀ ਦਰ ਪੀੜ੍ਹੀ ਗੱਦੀ ਤੇ ਬਿਰਾਜਮਾਨ ਗੁਰੂ ਵੱਲੋਂ ਅਗਲੇਰੇ ਗੱਦੀ ਨਸ਼ੀਨ ਨੂੰ ਅਧਿਕਾਰੀ ਵਜੋਂ ਥਾਪੇ ਜਾਣ ਸਮੇਂ ਉਹਦੇ ਸਿਰ ਤੇ ਪਹਿਨਾਇਆ ਜਾਣ ਵਾਲਾ ਇੱਕ ਵਸਤਰ। ਮਤਲਬ ਜਦੋਂ ਗੁਰੂ ਵੱਲੋਂ ਆਪਣੇ ਅਗਲੇ ਗੱਦੀ ਨਸ਼ੀਨ ਨੂੰ ਗੱਦੀ ਦਿੱਤੀ ਜਾਂਦੀ ਆ, ਤਾਂ ਉਹਦੇ ਵੱਲੋਂ ਜਿਹੜਾ ਉਹਦੇ ਸਿਰ ਤੇ ਇੱਕ ਵਸਤਰ ਪਹਿਨਾਇਆ ਜਾਂਦਾ, ਤਾਂ ਉਹਨੂੰ ਆ ਜਿਹੜਾ ਸੇਲ੍ਹੀ ਟੋਪੀ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੋਟ। ਸੋਟ ਹੁੰਦੀ ਹੈ ਜਿਹੜੀ ਉਹ ਵਿਦਾਈ ਸਮੇਂ ਡੋਲੀ ਦੇ ਉੱਪਰੋਂ ਸੁੱਟੇ ਜਾਣ ਵਾਲੇ ਸਿੱਕਿਆਂ ਦੀ ਬਰਸਾਤ ਹੁੰਦੀ ਆ। ਜਦੋਂ ਮਤਲਬ ਡੋਲੀ ਤੁਰਦੀ ਆ, ਤਾਂ ਡੋਲੀ ਦੇ ਉੱਪਰ ਆ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਭਾਣ ਸਿੱਟੀ ਜਾਂਦੀ ਸੀਗੀ, ਸਿੱਕੇ ਸਿੱਟੇ ਜਾਂਦੇ ਸੀ, ਤਾਂ ਉਹਨੂੰ ਸੋਟ ਕਹਿੰਦੇ ਸੀਗੇ। ਇਸ ਤੋਂ ਬਿਨਾਂ ਕਿਸੇ ਬਿਰਧ ਦੇ ਬਬਾਨ ਉੱਤੇ ਸਿੱਟੇ ਪੈਸੇ, ਮਖਾਣੇ, ਛੁਹਾਰੇ, ਬਦਾਮ, ਉਹਨਾਂ ਨੂੰ ਵੀ ਆ ਜਿਹੜਾ ਸੋਟ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਸੋਤਰ। ਸੋਤਰ ਹੁੰਦਾ ਜਿਹੜਾ ਸਰੀਰ ਦੇ ਨੱਕ, ਕੰਨ, ਮੂੰਹ ਆਦਿ ਦੇ ਜਿਹੜੇ ਛੇਦ ਹੁੰਦੇ ਆ, ਉਹਨਾਂ ਸਾਰਿਆਂ ਨੂੰ ਸੋਤਰ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੋਨ ਚਿੜੀਆਂ। ਸੋਨ ਚਿੜੀਆਂ ਜਿਹੜਾ ਉਹ ਸਿਰ ਦੇ ਵਾਲਾਂ ਦਾ ਗਹਿਣਾ ਤੇ ਸਿਰ ਦੇ ਵਾਲਾਂ ਵਿੱਚ ਟੁੰਗਣ ਵਾਲੀਆਂ ਚਿੜੀਆਂ ਦੀ ਸ਼ਕਲ ਜਿਹੀਆਂ ਸੋਨੇ ਦੀਆਂ ਜਿਹੜੀਆਂ ਸੂਈਆਂ ਹੁੰਦੀਆਂ, ਉਹਨਾਂ ਨੂੰ ਸੋਨ ਚਿੜੀਆਂ ਕਿਹਾ ਜਾਂਦਾ। ਸਿਰ ਦੇ ਵਾਲਾਂ ਦਾ ਇੱਕ ਗਹਿਣਾ ਹੀ ਕਹਿ ਲਓ ਕਿ ਸਿਰ ਦੇ ਵਾਲਾਂ ਨੂੰ ਆ ਜਿਹੜਾ ਮਤਲਬ ਕਿ ਸਾਂਭ ਕੇ ਰੱਖਣ ਦੇ ਲਈ, ਅਟਕਾ ਕੇ ਰੱਖਣ ਦੇ ਲਈ ਜਾਂ ਬੰਨ੍ਹ ਕੇ ਰੱਖਣ ਦੇ ਲਈ ਜਿਹੜੀਆਂ ਸੋਨੇ ਦੀਆਂ ਸੂਈਆਂ ਵਰਤੀਆਂ ਜਾਂਦੀਆਂ ਚਿੜੀਆਂ ਦੀ ਸ਼ਕਲ ਦੀਆਂ, ਤਾਂ ਉਹਨਾਂ ਨੂੰ ਸੋਨ ਚਿੜੀਆਂ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੌਂਚੀ ਪੱਕੀ ਜਾਂ ਸੌਂਚੀ। ਸੌਂਚੀ ਕੀ ਆ? ਇਹ ਇੱਕ ਲੋਕ ਖੇਡ ਆ ਜਿਹਨੂੰ ਕੌਡੀ ਜਾਂ ਕਬੱਡੀ ਵੀ ਕਹਿ ਦਿੰਦੇ ਆ, ਉਹਦੇ ਨਾਲ ਰਲਦੀ ਮਿਲਦੀ ਖੇਡ ਆ ਇਹ। ਕੌਡੀ ਕੌਡੀ ਉਚਾਰੇ ਬਿਨਾਂ ਇਕੱਲੇ ਨੂੰ ਇਕੱਲਾ ਫੜਨ ਅਤੇ ਛੁਡਾਉਣ ਦੀ ਜਿਹੜੀ ਲੋਕ ਖੇਡ ਆ ਇਹ, ਉਹਨੂੰ ਸੌਂਚੀ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੌਰੀਆ। ਸੌਰੀਆ ਹੁੰਦਾ ਜਿਹੜਾ ਉਹ ਚੰਬੜੇ ਹੋਏ ਭੂਤ ਪ੍ਰੇਤ ਨੂੰ ਢੋਲਕੀ, ਥਾਲੀ ਆਦਿ ਵਿੱਚ ਆ ਕੇ ਕੱਢਣ ਵਾਲਾ, ਉਹਨੂੰ ਅਸੀਂ ਸੌਰੀਆ ਕਹਿੰਦੇ ਆ। ਸਾਡੇ ਦੇਸ਼ ਦੇ ਵਿੱਚ ਵੀ ਇੱਕ ਬਹੁਤ ਵੱਡਾ ਸੌਰੀਆ, ਜਿਹਨੇ ਜਿਹੜਾ ਦੇਸ਼ ਦੇ ਵਿੱਚੋਂ ਉਹ ਥਾਲੀਆਂ ਪਰਾਂਤਾਂ ਖੜਕਾ ਕੇ ਜਿਹੜਾ ਕਰੋਨਾ ਹੀ ਕੱਢਤਾ ਸੀਗਾ। ਤਾਂ ਸੌਰੀਆ ਹੁੰਦਾ ਜਿਹੜਾ ਚੰਬੜੇ ਹੋਏ ਭੂਤ ਪ੍ਰੇਤ ਨੂੰ ਢੋਲਕੀ, ਥਾਲੀ ਆਦਿ ਵਿੱਚ ਆ ਕੇ ਕੱਢਣ ਵਾਲਾ, ਉਹਨੂੰ ਅਸੀਂ ਸੌਰੀਆ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੌਲਾਂ। ਸੌਲਾਂ ਹੁੰਦੀਆਂ ਜਿਹੜੀਆਂ ਉਹ ਬਲਦਾਂ ਨੂੰ ਬਾਹਰ ਨਿਕਲਣ ਤੋਂ ਰੋਕਣ ਲਈ ਗੱਡੇ ਦੇ ਜੂਲੇ ਨੂੰ ਦੋਵਾਂ ਸਿਰਿਆਂ ਤੇ ਲੱਗੀਆਂ ਅੜਤਲਾਂ ਹੁੰਦੀਆਂ। ਮਤਲਬ ਜਿਹੜਾ ਜੂਲਾ ਬਲਦਾਂ ਦੇ ਕੰਨਿਆਂ ਤੇ ਟਿਕਾਇਆ ਹੁੰਦਾ ਤੇ ਬਲਦ ਆ ਜਿਹੜੇ ਉਹਦੇ ਵਿੱਚੋਂ ਬਾਹਰ ਨਾ ਨਿਕਲ ਸਕਣ, ਤਾਂ ਉਹਦੇ ਆਲੇ ਦੁਆਲੇ ਜਿਹੜੀਆਂ ਅੜਤਲਾਂ ਲੱਗੀਆਂ ਹੁੰਦੀਆਂ, ਉਹਨਾਂ ਨੂੰ ਸੌਲਾਂ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੌਕਣ ਮੋਹਰਾਂ। ਸੌਕਣ ਮੋਹਰਾਂ ਇਹ ਵੀ ਗਹਿਣਾ ਇੱਕ ਜਿਹੜਾ ਔਰਤਾਂ ਵੱਲੋਂ ਗਲੇ ਦੇ ਵਿੱਚ ਪਹਿਨਿਆ ਜਾਂਦਾ। ਇਹ ਗਹਿਣਾ ਵੀ ਪੁਰਾਤਨ ਵੇਲਿਆਂ ਵਿੱਚ ਔਰਤਾਂ ਵੱਲੋਂ ਗਲੇ ਵਿੱਚ ਸ਼ਿੰਗਾਰ ਕਰਨ ਲਈ ਪਹਿਨਿਆ ਜਾਂਦਾ ਸੀ। ਜਦੋਂ ਕਹਿੰਦੇ ਕਿਸੇ ਵਿਅਕਤੀ ਦੀ ਪਤਨੀ ਦੀ ਮੌਤ ਹੋ ਜਾਂਦੀ ਸੀ, ਤਾਂ ਉਸ ਵੱਲੋਂ ਫਿਰ ਦੁਬਾਰਾ ਵਿਆਹ ਕਰਾਉਣ ਤੇ ਦੂਸਰੀ ਪਤਨੀ ਨੂੰ ਦੇਣ ਵਾਲਾ ਗਲੇ ਦਾ ਹਾਰ ਆ ਜਿਹੜਾ, ਉਹ ਸੌਕਣ ਮੋਹਰਾਂ ਅਖਵਾਉਂਦਾ ਸੀਗਾ।
ਤਾਂ ਜਦੋਂ ਪਹਿਲੀ ਪਤਨੀ ਦੀ ਮੌਤ ਹੋ ਜਾਂਦੀ ਸੀ ਤਾਂ ਉਹਦੇ ਵਾਲਾ ਹਾਰ ਆ ਜਦੋਂ ਦੂਜੀ ਪਤਨੀ ਨੂੰ ਪਹਿਨਾਇਆ ਜਾਂਦਾ ਸੀ ਤਾਂ ਉਹ ਜਿਹੜਾ ਹਾਰ ਆ ਉਹ ਸੌਕਣ ਮੋਹਰਾਂ ਅਖਵਾਉਂਦਾ ਸੀਗਾ। ਉਸ ਹਾਰ ਦੀ ਨਿਸ਼ਾਨੀ ਇਹ ਹੁੰਦੀ ਸੀ ਕਿ ਉਹਦੇ ਵਿੱਚ ਆ ਜਿਹੜਾ ਇੱਕ ਤਵੀਤ ਲੱਗਾ ਹੁੰਦਾ ਸੀਗਾ, ਜਿਹੜੇ ਤਵੀਤ ਦੇ ਵਿੱਚ ਪਹਿਲੀ ਪਤਨੀ ਨਾਲ ਸੰਬੰਧਿਤ ਕੋਈ ਨਾ ਕੋਈ ਚੀਜ਼ ਆ ਜਿਹੜੀ ਉਹ ਪਾਈ ਹੁੰਦੀ ਸੀਗੀ। ਤਾਂ ਸੌਕਣ ਮੋਹਰਾਂ ਜਿਹੜਾ ਇੱਕ ਇਸਤਰੀਆਂ ਦੇ ਗਲੇ ਦਾ ਗਹਿਣਾ, ਜਿਹੜਾ ਪਹਿਲੀ ਪਤਨੀ ਦੀ ਮੌਤ ਉਪਰੰਤ ਦੂਜੀ ਪਤਨੀ ਪਹਿਨਦੀ ਹੈ। ਸੋ ਦੋਸਤੋ, ਇਹ ਸਨ ਅੱਜ ਦੇ ਸ਼ਬਦ। ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਕੰਮ ਕਿਸ ਤਰ੍ਹਾਂ ਦਾ ਲੱਗ ਰਿਹਾ, ਔਰ ਇਹਦੇ ਨਾਲ ਮਿਲਦੇ ਜੁਲਦੇ ਜਿਹੜੇ ਹੋਰ ਸ਼ਬਦ ਤੁਸੀਂ ਜਾਣਦੇ ਆ ਉਹਨਾਂ ਨੂੰ ਜਿਹੜਾ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ। ਔਰ ਜਿਹੜੇ ਦੋਸਤ ਸਾਡੇ ਇਸ ਚੈਨਲ ਤੇ ਨਵੇਂ ਆ, ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਜਿਹੜਾ ਸਾਡੀਆਂ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।